ਬਹੁਤ ਹੀ ਦੁਖਦਾਈ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਲੁਧਿਆਣਾ ਚ ਵਿਆਹ ਮਗਰੋਂ ਲਾੜੀ ਦੀ ਵਿਦਾਈ ਦੇ ਸਮੇਂ ਖੁਸ਼ੀਆਂ ਮਾਤਮ ਵਿੱਚ ਬਦਲ ਗਈਆਂ ਲਾੜੀ ਦਾ ਪ੍ਰਵਾਹ ਇਨੋਵਾ ਗੱਡੀ ਰਾਹੀਂ ਵਿਦਾਈ ਤੋਂ ਬਾਅਦ ਘਰ ਜਾ ਰਿਹਾ ਸੀ ਤੇ ਉਹਨਾਂ ਦੀ ਗੱਡੀ ਤੇਜ਼ ਰਫ਼ਤਾਰ ਟਰੱਕ ਨਾਲ ਟਕਰਾ ਗਈ ਹਾਦਸੇ 'ਚ ਲਾੜੀ ਦੇ ਮਾਪਿਆਂ ਦੀ ਮੌਕੇ ਤੇ ਮੌਤ ਹੋ ਗਈ ਜਦਕਿ ਮਾਸੀ ਨੇ ਹਸਪਤਾਲ ਜਾ ਕੇ ਦਮ ਤੋੜਿਆ ਟੱਕਰ ਇੰਨੀ ਜ਼ੋਰਦਾਰ ਸੀ ਕਿ ਗੱਡੀ ਦਾ ਅਗਲਾ ਹਿੱਸਾ ਪੂਰੀ ਤਰ੍ਹਾਂ ਨੁਕਸਾਨਿਆ ਗਿਆ ਹਾਦਸੇ ਦੀ ਖਬਰ ਮਿਲਦੇ ਹੀ ਡੋਲੀ ਜੋ ਜਲੰਧਰ ਵੱਲ ਜਾ ਰਹੀ ਸੀ ਰਾਹ ਵਿੱਚੋਂ ਹੀ ਵਾਪਸ ਲੁਧਿਆਣਾ ਪਰਤ ਆਈ ਨਾਬਯਤਾ ਜੋੜੇ ਸਮੇਤ ਦੋਵੇਂ ਪਰਿਵਾਰਾਂ ਵਿੱਚ ਸੋਗ ਦਾ ਮਾਹੌਲ ਹੈ ਅਸ਼ੋਕਨੰਦਾ ਕਿਰਨੰਦਾ ਰੇਣੂ ਬਲਾ ਦਾ ਅੰਤਮ ਸੰਸਕਾਰ ਸਰਹੰਦ ਵਿਖੇ ਕੀਤਾ ਗਿਆ ਸ਼ਹਿਰ ਭਰ ਤੋਂ ਵੱਡੀ ਗਿਣਤੀ ਵਿੱਚ ਲੋਕ ਜਿਨ੍ਹਾਂ ਨੇ ਬਕਵਾਕ ਰਾਜਨੀਤਿਕ ਧਾਰਮਿਕ ਸ਼ਿਕਰਨਾ ਤੇ ਪ੍ਰਤੀਨਿਧੀ ਸ਼ਾਮਲ ਸਨ ਨਹੀਂ ਅੰਤਮ ਸੰਸਕਾਰ ਵਿੱਚ ਸ਼ਿਰਕਤ ਕੀਤੀ ਦੁਕਾਨਦਾਰਾਂ ਨੇ ਆਪਣੀਆਂ ਦੁਕਾਨਾਂ ਬੰਦ ਕਰਕੇ ਆਪਣਾ ਦੁੱਖ ਪ੍ਰਗਟ ਕੀਤਾ ਜਿਕਰ ਜੋ ਕਿ ਅਸ਼ੋਕਨੰਦਾ ਦੀ ਧੀ ਗਜ਼ਲ ਦਾ ਵਿਆਹ ਐਤਬਾਰ ਰਾਤ ਨੂੰ ਲੁਧਿਆਣਾ ਵਿੱਚ ਹੋਇਆ ਸੀ ਆਪਣੀ ਟੋਲੀ ਦੀ ਧੀ ਨੂੰ ਵਿਦਾ ਕਰਕੇ ਆਪਣੀ ਧੀ ਦੀ ਡੋਲੀ ਨੂੰ ਵਿਦਾ ਕਰਕੇ ਅਸ਼ੋਕ ਨੰਦਾ ਤੇ ਉਸ ਦੀ ਪਤਨੀ ਕਿਰਨ ਉਹਨਾਂ ਦੀ ਮਾਸੀ ਰੇ ਨੂੰ ਦੋ ਹੋਰ ਪਰਿਵਾਰਕ ਮੈਂਬਰ ਮੋਹਨ ਨੰਦਾ ਅਤੇ ਸ਼ਰਮੀਲੀ ਨੰਦਾ ਆਪਣੀ ਇਨੋਵਾ ਕਾਰ ਵਿੱਚ ਸਰਹੰਦ ਵਾਪਸ ਜਾ ਰਹੇ ਸਨ ਜਿਵੇਂ ਹੀ ਉਹਨਾਂ ਦੀ ਕਾਰ ਸਾਹਨੇ ਬਾੜ ਦੇ ਜੀਟੀ ਰੋਡ ਤੇ ਖਟਕ ਚੌਰਾਹੇ ਕੋਲ ਪਹੁੰਚੀ ਤਾਂ ਇੱਕ ਟਰੱਕ ਦੇ ਪਿਛਲੇ ਹਿੱਸੇ ਵਿੱਚ ਜਾ ਵਜੇ ਹਾਦਸੇ ਵਿੱਚ ਦੋ ਹੋਰ ਗੰਭੀਰ ਜ਼ਖਮੀ ਹੋ ਗਏ ਇਸ ਸਮੇਂ ਲੁਧਿਆਣਾ ਦੇ ਇੱਕ ਨਿੱਜੀ ਹਸਪਤਾਲ ਵਿੱਚ ਦਾਖਲ ਹਨ ਇਸ ਖਬਰ ਬਾਰੇ ਤੁਹਾਡਾ ਕੀ ਵਿਚਾਰ ਹੈ ਕਮੈਂਟ ਬਾਕਸ ਵਿੱਚ ਜਰੂਰ ਦੱਸਣਾ ਵਾਈਗਰੂ ਜਰੂਰ ਲਿਖਣਾ ਤੇ ਵੀਡੀਓ ਨੂੰ ਸ਼ੇਅਰ ਜਰੂਰ ਕਰਨਾ ਜੀ ਦੇ ਸ਼ਹਿਰ ਦਾ 메인 ਪਰਿਵਾਰ ਨੰਦਾ ਫੈਮਿਲੀ ਇਹਨਾਂ ਦਾ ਬਿਜ਼ਨਸ ਹੈ ਜਿਹੜਾ ਨੰਦਾ ਮੋਟਰਸ 30 35 ਸਾਲ ਤੋਂ ਸਾਡੇ ਸ਼ਹਿਰ ਦਾ 메인 ਇਹਨਾਂ ਦਾ ਬਿਜ਼ਨਸ ਹੈ। ਔਰ ਸਾਡੇ ਹਰੀਉਮ ਜੀ ਅ ਕਿਰਨ ਵਾਲਾ ਰੇਨੂ ਵਾਲਾ ਇੱਕੋ ਪਰਿਵਾਰ ਦੇ ਤਿੰਨ ਜੀ ਜਿਹੜੇ ਗਏ ਨੇ ਐਕਸੀਡੈਂਟ ਦੇ ਵਿੱਚ। ਇਹਨਾਂ ਦੇ ਪਰਿਵਾਰ ਦੇ ਵਿੱਚ ਮੈਰਿਜ ਸੀ ਉਥੋਂ ਵਾਪਸ ਆਉਂਦੇ ਸੀ ਔਰ ਇੱਕ ਬਹੁਤ ਭਿਆਨਕ ਐਕਸੀਡੈਂਟ ਹੋਇਆ ਜਿਹਦੇ ਨਾਲ ਸਾਡੇ ਜਿਹੜੇ ਇਹ ਜੀ ਚਲੇ ਗਏ ਤੇ ਔਰ ਦੋ ਹਸਪੀਟਲ ਦੇ ਵਿੱਚ ਜੇਰੇ ਇਲਾਜ ਆ ਉਹ ਵੀ ਇੱਕ ਸੀਰੀਅਸ ਹੈ ਤੇ ਇੱਕ ਦਾ ਕੱਲ ਆਪਰੇਸ਼ਨ ਹੋਇਆ ਉਹ ਕਹਿੰਦੇ ਕੁਝ ਹੱਦ ਤੱਕ ਠੀਕ ਹੈ ਬਹੁਤ ਹੀ ਦੁਖਦਾਈ ਘਟਨਾ ਸਾਡੇ ਬਹੁਤ ਹੀ ਸਾਡੇ ਇਲਾਕੇ ਦਾ ਪ੍ਰਤਿਸ਼ਠਿਤ ਪਰਿਵਾਰ ਬਹੁਤ ਸਤਕਾਰਯੋਗ ਪਰਿਵਾਰ ਮੰਦਾ ਪਰਿਵਾਰ ਜਿਨ੍ਹਾਂ ਦੇ ਘਰ ਇਹ ਬਹੁਤ ਵੱਡਾ ਤਖ਼ਤ ਹੋਇਆ ਇੱਕ ਹੀ ਪਰਿਵਾਰ ਦੇ ਤਿੰਨ ਜੀ ਜਿਨ੍ਹਾਂ ਦੇ ਮੌਰ ਗਈ ਔਰ ਦੋ ਹਸਪਤਾਲ ਦੇ ਵਿੱਚ ਜੇਰੀਅਲ ਆਗਮੇ ਔਰ ਮੈਂ ਸਮਝਦਾ ਹਾਂ ਕਿ ਅੱਜ ਇਤੇਨ ਸੇਵੇ ਜਿਹੜੇ ਇਕੱਠੇ ਸਾਰੇ ਸ਼ਹਿਰ ਦੇ ਵਿੱਚ ਸਰਹੰਦ ਦੇ ਵਿੱਚ ਇਕੱਠੇ ਤਿੰਨ ਸੇਵੇ ਜਿਹੜੇ ਅੱਜ ਬਣਨ ਲੱਗੇ ਦੋ ਵੱਡਾ ਖਾਂਤ ਮੈਂ ਸਮਝਦਾ ਹਾਂ ਕਿ ਮੇਰੀ ਜ਼ਿੰਦਗੀ ਦੇ ਵਿੱਚ ਨਹੀਂ ਦੇਖਿਆ ਇੱਕ ਸਮੇਂ ਇੱਕ ਪਰਿਵਾਰ ਦੇ ਤਿੰਨ ਸੇਵੇ ਜਿਹੜੇ ਬਲਦੇ ਹੋਣ ਔਰ ਕੋਈ ਸ਼ਬਦ ਨਹੀਂ ਹੈਗਾ ਕਿ ਜਿਹੜਾ ਦੁੱਖ ਦਾ ਪ੍ਰਗਟਾਵਾ ਕੀਤਾ ਜਾ ਸਕਦੇ ਬਹੁਤ ਹੀ ਬੜੀ ਸਾਡੇ ਸ਼ਹਿਰ ਵਾਸਤੇ ਸਾਡੇ ਇਲਾਕੇ ਵਾਸਤੇ ਦੁਖਦਾਈ ਸਮਾਂ ਹੈਗਾ ਕਿ ਉਧਰ ਤੇ ਰੰਗ ਨਹੀਂ ਕੀਤਾ ਨਹੀਂ ਕੁਝ ਆ ਸਕਦਾ ਪਰ ਜਿਸ ਸਾਹਿਬ ਸੁਣਾਹੀ ਚਾਹ ਰਹੇ ਤੁਸੀਂ ਕੀ ਜੇ ਸਭ ਨਮਸਕਾਰ ਨਮਸਕਾਰ ਹੀ ਕਰਤੇ ਕਰਤੇ ਅੱਗੇ ਨਮਸਕਾਰ ਹੀ ਕਰਨੀ ਬਣਦੀ ਆ ਔਰ ਬਹੁਤ ਦੁੱਖਾ ਅੱਜ ਹਰ ਸ਼ਹਿਰ ਦਾ ਹਰੇਕ ਬੰਦਾ ਕਿਸੇ ਵੀ ਕਿੱਤੇ ਨਾਲ ਜੁੜਿਆ ਕਿਸੇ ਵੀ ਵਿਸ਼ਵਾਸ ਨਾਲ ਜੁੜਿਆ ਕਿਸੇ ਵੀ ਪਾਰਟੀ ਨਾਲ ਜੁੜਿਆ ਸਾਰਿਆਂ ਨੇ ਇਸ ਗੱਲ ਦਾ ਬਹੁਤ ਦੁੱਖ ਮਨਾਇਆ ਉਹ ਸਾਰੇ ਇੱਥੇ ਹਾਜ਼ਰ ਆ ਸਾਡਾ ਆਪਣਾ ਪਰਿਵਾਰ ਅਸੀਂ ਵੀ ਬਹੁਤ ਦੇਰ ਤੋਂ ਇਕੱਠੇ ਰਹਨੇ ਆ ਹਰ ਦੁੱਖ ਸੁੱਖ ਸਾਂਝੀ ਔਰ ਸਾਡੇ ਬਾਤੇ ਬਹੁਤ ਵੱਡਾ ਮੈਂ ਆ ਇਹ ਪ੍ਰਾਰਥਨਾ ਕਰਦਾ ਅਕਾਲ ਪੁਰਖ ਸੱਚੇ ਪਾਤਸ਼ਾਹ ਦੀ ਜਨਨ ਚ ਕਿ ਉਹਨਾਂ ਦਾ ਛੋਟਾ ਬੇਟਾ ਜਿਹੜਾ ਹੈਗਾ ਉਹ ਐਡਮਿਟ ਹੈਗਾ ਜਿਹਦੇ ਇਲਾਜ ਹੈ ਉਹ ਕੋ ਵੀ ਕਾਰ ਦੇ ਵਿੱਚ ਸੀ ਉਹਦੇ ਨਾਲ ਦੋ ਹੋਰ ਜਿਹੜੇ ਫੀਮੇਲ ਮੈਂਬਰ ਨੇ ਉਹ ਵੀ ਹੈਗੇ ਨੇ ਸੋ ਪਰਮਾਤਮਾ ਉਹਨਾਂ ਦੀ ਤੇ ਤਰਸ ਕਰਨ ਉਹਨਾਂ ਨੂੰ ਸਿਹਤਯਾਬ ਕਰਨ ਇਹ ਇਲਾਕੇ ਦਾ ਬਹੁਤ بڑا ਦੁਖਾਂਤ ਹੋਇਆ ਜੀ ਕਿ ਮੈਰਿਜ ਤੋਂ ਆ ਰਹੇ ਸੀ ਲੁਧਿਆਣੇ ਆਪਣੇ ਪਰਿਵਾਰ ਦੇ ਮੈਂਬਰਾਂ ਦੇ ਹੋਰ ਸਾਥੀਆਂ ਦੇ ਨਾਲ ਦੋ ਸਾਡੀਆਂ ਸਤਿਕਾਰਯੋਗ ਪੈਣਾ ਤੇ ਇਕਬੀਰ ਅਸ਼ੋਕ ਨੰਦਾ ਜੀ ਰੈਨੂ ਵਾਲਾ ਜੀ ਕਰਨ ਵਾਲਾ ਜੀ ਉਹ ਐਕਸੀਡੈਂਟ 'ਚ ਮੌਤ ਹੋ ਗਈ ਸੜਕਾਂ ਤੇ ਜਿਹੜੀ ਖੜੀ ਟਰੱਕਾਂ ਇਹ ਬਹੁਤ ਵੱਡਾ ਮੌਤ ਦਾ ਕਾਰਨ ਬਣ ਰਹੇ ਹੈ ਇਨ ਲਈ ਸਰਕਾਰ ਕੋਈ ਕਾਨੂੰਨ ਨਹੀਂ ਬਣਾ ਰਹੀ ਕੋਲ ਐਕਸੀਡੈਂਟ ਹੋ ਰਹਾ ਲੋਕ ਨਾ ਰੋਜ ਜਾਨਾ ਰੋਜ ਮਰ ਰਹਾ ਬੰਦਾ ਕੀ ਸੋਚਦਾ ਕੀ ਸੁਪਨੇ ਹੁੰਨੇ ਬੰਦੇ ਦੇ ਤੇ ਕੀ ਤੇ ਕੀ ਬਣ ਜਾਂਦਾ ਅੱਜ ਅਸੀਂ ਆਏ ਸ਼ਮਸ਼ਾਨ ਘਾਟ ਚ ਪੂਰਾ ਸਾਡਾ ਇਲਾਕੇ ਦਾ ਸ਼ਹਿਰ ਪਿੰਡਾਂ ਤੋਂ ਲੋਕ ਸਾਰੇ ਭਰੇ ਮਨ ਦੇ ਨਾਲ ਜਿਉਂਨਾਂ ਨੂੰ ਜਿਹੜਾ ਹੈ ਸੰਸਕਾਰ ਵੇਲੇ ਇੱਥੇ ਇਕੱਠੇ ਹੋਏ ਸਾਰਾ ਇਲਾਕਾ ਬੜੇ ਦੁੱਖਾਂ 'ਚ ਡੁੱਬਿਆ ਹੋਇਆ ਹਾਂਜੀ ਸਰ ਬਹੁਤ ਹੀ ਦੁਖਦਾਈ ਖਬਰ ਕਿ ਨੰਦਾ ਪਰਿਵਾਰ ਤੇ ਰੂੜਾ ਪਰਿਵਾਰ ਨੂੰ ਜਿਨਾ ਦੇ ਕੀ ਇੱਕ ਰਾਤ ਪਹਿਲਾਂ ਅਸੀਂ ਸਾਰੇ ਬਿਆਰ ਤੇ ਸੀਗੇ ਤੇ ਅਗਲੇ ਦਿਨ ਸਵੇਰੇ ਅਚਾਨਕ ਐਕਸੀਡੈਂਟ ਹੋਣ ਨਾਲ ਪਰਿਵਾਰ ਦੇ ਵਿੱਚ ਭਾਰੀ ਘਾਟਾ ਜਿਹੜਾ ਐਕਸੀਡੈਂਟ ਹੋਣ ਨਾਲ ਹੋਇਆ ਹੈ ਇਸ ਲਈ ਅਸੀਂ ਸਾਰੇ ਸ਼ਹਿਰ ਦੇ ਸ਼ਹਿਰ ਦੇ ਵਿੱਚ ਸਾਰੇ ਇਲਾਕਾ ਨਿਵਾਸੀਆਂ ਨੇ ਬਹੁਤ ਦੁੱਖ ਮਨਾਇਆ ਅਤੇ ਵਹਿਗੁਰੂ ਅੱਗੇ ਅਰਦਾਸ ਕੀਤੀ ਹੈ ਕਿ ਸਾਰੇ ਪਰਿਵਾਰ ਨੂੰ ਕਿਉਂਕਿ ਐਡਾ ਵੱਡਾ ਦੁੱਖ ਆ ਸਾਡੇ ਕੋਲ ਕਹਿਣ ਨੂੰ ਕੋਈ ਸ਼ਬਦ ਨਹੀਂ ਕਿ ਸਾਰੇ ਪਰਿਵਾਰ ਨੂੰ ਸਮਰੱਥ ਬਖਸ਼ਣ ਵਹਿਗੁਰੂ ਕਿਰਪਾ ਰੱਖੇ ਕਿ ਉਹ ਇੰਨਾ ਵੱਡਾ ਦੁੱਖ ਚੱਲ ਸਕੋ